ਅੰਦਰ ਡਲੇ ਪਏ ਨੇ, ਪਾਣੀ ਵਾਲੀ ਟੈਂਕੀ ਭੰਨਤੀ ਸਾਰੀ।
ਸ਼ੀਸ਼ੇ ਭੰਨ ਗਏ, ਉਧਰ ਕੋਠੀ ਦੇ ਵੀ ਭੰਨ ਗਏ ਸ਼ੀਸ਼ੇ ਵੀ।
ਮੇਰਾ ਡੈਡੀ ਆ। ਉਹਦੀ ਗੱਡੀ ਹੈ? ਕੀ ਨਾਮ? ਲਾਭ ਸਿੰਘ ਜੀ।
ਤੇ ਪੁਲਿਸ ਅਤੇ ਪਿੰਡ ਵਾਸੀਆਂ ਵਿਚਾਲੇ ਵੱਡੀ ਝੜਪ ਹੋਈ ਹੈ। ਪਿੰਡ ਦੇ ਕੁਝ ਲੋਕਾਂ ਨੇ ਪੁਲਿਸ ਤੇ ਇੱਟਾਂ ਰੋੜਿਆਂ ਦੀ ਬਰਸਾਤ ਕਰ ਦਿੱਤੀ, ਜਿਸ 'ਚ ਕੁਝ ਪੁਲਿਸ ਮੁਲਾਜ਼ਮ ਜ਼ਖਮੀ ਹੋ ਗਏ ਨੇ। ਮਾਮਲਾ ਇੰਨਾ ਵੱਧ ਗਿਆ ਕਿ ਐਸਐਸਪੀ ਨੂੰ ਸਥਿਤੀ ਤੇ ਕਾਬੂ ਪਾਉਣ ਲਈ ਖੁਦ ਘਟਨਾ ਸਥਾਨ ਤੇ ਪਹੁੰਚਣਾ ਪਿਆ, ਪਰ ਇਸ ਦੇ ਬਾਵਜੂਦ ਵੀ ਪਿੰਡ ਵਾਸੀਆਂ ਦਾ ਵਿਰੋਧ ਜਾਰੀ ਰਿਹਾ ਅਤੇ ਉਹ ਪੁਲਿਸ ਤੇ ਪਥਰਾਅ ਕਰਦੇ ਰਹੇ। ਉਧਰ ਇਸ ਪਥਰਾਅ ਦੌਰਾਨ ਕੁਝ ਲੋਕਾਂ ਦੇ ਘਰ ਨੁਕਸਾਨੇ ਗਏ, ਗੱਡੀਆਂ ਭੰਨ ਦਿੱਤੀਆਂ ਗਈਆਂ ਅਤੇ ਸੜਕਾਂ ਤੇ ਇੱਟਾਂ ਰੋੜੇ ਖਿਲਰੇ ਸਾਫ਼ ਨਜ਼ਰ ਆਏ।
ਅੰਦਰ ਡਲੇ ਪਏ ਨੇ, ਪਾਣੀ ਵਾਲੀ ਟੈਂਕੀ ਭੰਨਤੀ ਸਾਰੀ।
ਸ਼ੀਸ਼ੇ ਭੰਨ ਗਏ, ਉਧਰ ਕੋਠੀ ਦੇ ਵੀ ਭੰਨ ਗਏ ਸ਼ੀਸ਼ੇ ਵੀ।
ਮੇਰਾ ਡੈਡੀ ਆ। ਉਹਦੀ ਗੱਡੀ ਹੈ? ਕੀ ਨਾਮ? ਲਾਭ ਸਿੰਘ ਜੀ। ਇਹਦੀ ਬਾਈਟ ਕਰ ਲਈ ਯਾਰ ਮੁੰਡੇ ਦੀ ਗੱਡੀ ਹੈ। ਲਾਭ ਹਾਂ ਲਾਭ ਵੀ ਲਾਭ ਹੈ ਉਹਨਾਂ ਨੂੰ ਲੱਗਿਆ ਕੋਈ ਵਿਚਾਰੀ।
ਤੇ ਫਰੀਦਕੋਟ ਦੇ ਪਿੰਡ ਚੰਦਭਾਨ 'ਚ ਪੁਲਿਸ ਅਤੇ ਪਿੰਡ ਦੇ ਕੁਝ ਲੋਕਾਂ ਵਿਚਾਲੇ ਇਹ ਟਕਰਾਅ ਹੋਇਆ। ਪਾਣੀ ਦੇ ਨਿਕਾਸ ਲਈ ਗਲੀ 'ਚ ਨਾਲੀ ਬਣਾਏ ਜਾਣ ਕਾਰਨ ਵਿਵਾਦ ਭਖਿਆ, ਦੋ ਧਿਰਾਂ ਆਪਸ ਵਿੱਚ ਭਿੜ ਗਈਆਂ। ਜਾਣਕਾਰੀ ਮੁਤਾਬਕ ਪਿੰਡ ਦੀ ਮਹਿਲਾ ਸਰਪੰਚ ਵੱਲੋਂ ਦਲਿਤ ਭਾਈਚਾਰੇ ਨਾਲ ਸੰਬੰਧਿਤ ਕੁਝ ਘਰਾਂ ਦੇ ਪਾਣੀ ਦੀ ਨਿਕਾਸੀ ਲਈ ਗਲੀ ਵਿੱਚੋਂ ਦੀ ਨਾਲੀ ਬਣਵਾਈ ਜਾ ਰਹੀ ਸੀ, ਜਿਸ ਲਈ ਪਿੰਡ ਦੇ ਇੱਕ ਜ਼ਿਮੀਂਦਾਰ ਸਣੇ ਕੁਝ ਹੋਰ ਪਰਿਵਾਰਾਂ ਲਈ ਘਰਾਂ ਦੇ ਅੱਗੇ ਬਣੇ ਥੜਿਆਂ ਨੂੰ ਤੋੜਿਆ ਜਾਣਾ ਸੀ, ਪਰ ਇਹਨਾਂ ਪਰਿਵਾਰਾਂ ਨੂੰ ਥੜੇ ਤੋੜੇ ਜਾਣ ਤੋਂ ਇਤਰਾਜ਼ ਸੀ, ਜਿਸ ਨੂੰ ਲੈ ਕੇ ਪਹਿਲਾਂ ਦੋ ਧਿਰਾਂ ਦਾ ਆਪਸ ਵਿੱਚ ਵਿਵਾਦ ਹੋਇਆ ਅਤੇ ਫਿਰ ਗੱਲ ਇੱਟਾਂ ਰੋੜਿਆਂ ਤੱਕ ਪਹੁੰਚ ਗਈ। ਉਧਰ ਇਸ ਹਮਲੇ ਦੌਰਾਨ ਕੁਝ ਘਰਾਂ ਨੂੰ ਵੀ ਨੁਕਸਾਨ ਪਹੁੰਚਿਆ ਹੈ।
ਇਹ ਇਨਸਾਫ ਮਿਲਣਾ ਚਾਹੀਦਾ।
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਜਗੀਰ ਸਿੰਘ, ਬਾਬੂ ਸਿੰਘ, ਦੋ ਘਰ ਅੱਡੇ ਦੇ ਉੱਤੇ ਆ ਸੀ ਤੇ ਸਾਡੇ ਘਰਾਂ ਦੇ ਉੱਤੇ ਵੀ ਇਹਨਾਂ ਨੇ ਆ ਕੇ ਹਮਲਾ, ਡਲੇ ਚਲਾਏ, ਸ਼ੀਸ਼ੇ ਪਾਣ ਤੋੜ ਗਏ, ਟੈਂਕੀ ਪਾਣੀ ਦੀ ਤੋੜਤੀ ਆ।
ਜੀ,
ਘਰੇ ਡਲਿਆਂ ਦੀ ਹਾਲਤ ਵੇਖ ਲਓ ਤੁਸੀਂ। ਸਾਡੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ ਸੀ, ਸਾਡੇ ਨਾਲ ਕੋਈ ਗੱਲ ਨਹੀਂ ਇਹਨਾਂ ਦੀ ਹੋਈ, ਕਿਸੇ ਦੀ
ਬਾਪੂ ਜੀ, ਗੱਲਬਾਤ ਕੀ ਹੋਈ ਸੀ? ਗੱਲਬਾਤ ਕੀ ਹੋਈ ਸੀ?
ਅਸੀਂ ਤਾਂ ਘਰੇ ਬੈਠੇ ਹੀ ਆ
ਵੀ। ਘਰੇ ਸੀ ਅਸੀਂ ਤਾਂ।
ਤੁਹਾਡੇ ਤੇ ਹਮਲਾ ਕਿਹਨੇ ਕੀਤਾ ਹੈ?
ਇਸੇ ਇਹ ਬੰਦਿਆਂ ਨੇ ਜਿਹੜੇ ਇਹਨਾਂ ਤੇ ਅ, ਅ, ਮੁਲਾਜ਼ਮਾਂ ਦੇ ਕੀਤਾ ਜੀ,
ਮੁਲਾਜ਼ਮਾਂ ਤੇ ਕੀਤਾ ਜਿਹੜਾ
ਜਿਹੜੇ ਧਰਨਾਕਾਰੀ ਸੀ, ਜਿਹੜੇ ਧਰਨਾਕਾਰੀ ਸੀਗੇ ਜੀ।
ਉਹੀ ਬੰਦੇ ਨੇ। ਹਾਂ, ਇਹ ਪਿੰਡ ਦੇ ਹੀ ਬੰਦੇ ਆ ਸਾਰੇ।
ਕੀ ਕਾਰਨ ਤੁਹਾਡੇ ਇਕੱਲੇ ਘਰ ਤੇ ਕਿਉਂ ਉਹਨਾਂ ਨੂੰ ਹਮਲਾ ਕਰਨ ਦੀ ਲੋੜ ਪਈ? ਕੀ ਗੱਲ ਬਣੀ?
ਉਹ ਆ ਨਾਲ ਚਲਾਉਂਦੇ ਸੀ, ਇੱਥੋਂ ਵੀ ਚਲਾਤੇ ਜੀ ਉਹਨਾਂ ਨੇ।
ਆ ਨਾ ਜਾਣ ਉਧਰੋਂ ਜੀ,
ਅਸੀਂ ਉਹ ਉਹ ਆ ਕੇ ਸਾਡੇ ਘਰ ਤੇ ਚੜ ਗਏ।
ਕੋਈ ਪਰਿਵਾਰਕ ਮੈਂਬਰ ਤਾਂ ਨਹੀਂ ਜ਼ਖਮੀ ਹੋਇਆ ਤੁਹਾਡਾ ਜੀ?
ਨਹੀਂ, ਸਾਡਾ ਕੋਈ ਜ਼ਖਮੀ ਨਹੀਂ ਹੋਇਆ ਜੀ।
ਜੀ
ਤੇ ਸਾਡੇ ਕੋਠੇ ਤੇ ਆ ਕੇ ਉਹ ਦੂਜੇ ਬੰਦੇ ਆ ਗਏ ਸਾਡੇ ਘਰਾਂ ਦੇ, ਤੇ ਉਹਨਾਂ ਨੇ ਫਿਰ ਡਲੇ ਹਟਾ ਕੇ ਪੁਲਿਸ ਦੀ ਸਹਾਇਤਾ ਕੀਤੀ, ਪਿੱਛੇ ਉਹਨਾਂ ਨੂੰ ਮੋੜਿਆ।
ਜੀ, ਠੀਕ ਹੈ।
ਤੇ ਉਹਨਾਂ ਨੇ ਫਿਰ ਵਿਰੋਧ 'ਚ ਇਹ ਘਰਾਂ ਦੇ ਉੱਤੇ ਵੀ ਡਲੇ ਚਲਾ ਕੇ ਸਾਡੇ ਸ਼ੀਸ਼ੇ ਵੀ ਭੰਨ ਗਏ ਤੇ ਸਾਡਾ ਸਾਰਾ ਗਰਾਰੀਆਂ ਨਾਲ ਗੰਡਾਸੀਆਂ ਸੀ
ਗਰਾਰੀਆਂ ਨਾਲ ਗੇਟ ਨਵਾਂ ਵੱਡੇ।
ਹੁਣ ਕੀ ਤੁਸੀਂ ਮੰਗ ਕੀ ਕਰਦੇ ਹੋ?
ਆ ਗੇਟ ਵੱਢਦਾ।
ਹੁਣ ਤੁਸੀਂ ਪੁਲਿਸ ਕੀ ਮੰਗ ਕਰਦੇ ਪੁਲਿਸ ਤੋਂ?
ਹਾਂਜੀ, ਮੰਗ ਸੀ ਇਨਸਾਫ ਹੋਣਾ ਚਾਹੀਦਾ ਇਸ ਚੀਜ਼ ਦਾ ਵੀ ਇਹ ਸਾਡੇ ਨਾਲ ਕੋਈ ਵਿਰੋਧਤਾ ਨਹੀਂ, ਕੁਛ ਨਹੀਂ, ਕਿਉਂ ਸਾਡੇ ਨਾਲ ਵਿਰੋਧ ਕੀਤਾ ਗਿਆ?
ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੀ। ਅੱਜ ਸਾਡੇ ਨਾਲ ਕੱਲ ਨੂੰ ਹੋਰ ਨਾ ਹੋ ਜੇ।
ਆ ਜਿਹੜੇ ਧਰਨਾਕਾਰੀ ਸੀ, ਕੋਈ ਉਹਨਾਂ ਕੋਲ ਤੇਜ਼ ਹਥਿਆਰ ਵੀ ਸੀਗੇ ਜੀ?
ਤੇਜ਼ ਪੂਰੇ ਜੀ, ਕਿਰਪਾਨਾਂ, ਤੇ ਗੰਡਾਸੇ ਕਸਗੇ, ਜੋ ਵੀ ਸੋਟੀਆਂ, ਡਲੇ ਜੋ ਲੈ ਕੇ ਬੁੜੀਆਂ ਤੱਕ ਵੀ ਉਹ ਆ ਗਈਆਂ ਜਮਾਂ।
ਗੰਡਾਸੇ, ਕਸਗੇ, ਬਹੁਤ ਕੁਛ ਸੀ ਉਹਨਾਂ ਕੋਲੇ। ਜੋ ਚਿੱਟਾ ਵੀ ਖਾਂਦੇ
ਇਹ ਵਿਵਾਦ ਕਦੋਂ ਦਾ ਚੱਲਦਾ? ਕਿਉਂਕਿ ਪਿੰਡ ਦੀਆਂ ਜਿੰਨੀਆਂ ਗਲੀਆਂ ਗਲੀਆਂ ਦੇ ਵਿੱਚ ਰੋੜੇ ਬਹੁਤ ਪਏ ਐ।
ਇਹ ਰੋੜੇ ਜੀ ਇਹੀ ਪਿਆ ਉਹਨਾਂ ਨੇ ਕੀਤਾ ਇਹ।
ਉਹਨਾਂ ਦੇ ਸੀ, ਉਹ ਬੰਦਾ ਦੋ ਹਜ਼ਾਰ ਸੀ।
ਉਹ ਬੰਦਾ ਦੋ ਹਜ਼ਾਰ ਇਕੱਠਾ ਹੋ ਗਿਆ ਜੀ। ਤੇ ਅਸੀਂ ਪੰਜ ਘਰ ਜਾਂ ਦਸ ਘਰ ਜਾਂ ਦੋ ਘਰ ਜਾਂ ਪਿੰਡ ਕੀ ਕਰ ਸਕਦਾ?
ਸਣੇ ਬੁੜੀਆਂ ਵਿਹੜੇ ਬੁੜੀਆਂ ਸੀ।
ਪਿੰਡ ਦੀ ਤਾਂ ਇੰਨੀ ਆਬਾਦੀ ਹੈ ਨਹੀਂ ਜੀ ਜਿੰਨੇ ਉਹ ਇਕੱਠੇ ਹੋ।
ਸਿਰਫ ਇੰਨਾ ਹੀ ਨਹੀਂ, ਹਮਲੇ ਵਿੱਚ ਕੁਝ ਪੁਲਿਸ ਮੁਲਾਜ਼ਮ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਇੱਕ ਪੁਲਿਸ ਮੁਲਾਜ਼ਮ ਦੀ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ, ਜਦਕਿ ਪੁਲਿਸ ਮੁਲਾਜ਼ਮ ਦੇ ਪਰਿਵਾਰ ਮੁਤਾਬਕ ਉਹਨਾਂ ਨੂੰ ਹਾਲੇ ਤੱਕ ਵੀ ਗੱਡੀ 'ਚ ਸਵਾਰ ਹੋ ਕੇ ਪੁਲਿਸ ਮੁਲਾਜ਼ਮ ਦਾ ਪਤਾ ਨਹੀਂ ਲੱਗ ਰਿਹਾ।
ਤੇ ਕੀ ਗੱਲ ਹੋਈ ਸੀ ਇੱਥੇ ਇਹਦਾ?
ਇੱਥੇ ਸਰ ਸਾਨੂੰ ਨਹੀਂ, ਸਾਨੂੰ ਤਾਂ ਇੱਥੇ ਕਿ ਮੁਲਾਜ਼ਮ ਵੱਲੋਂ ਫੋਨ ਗਿਆ ਵੀ ਇੱਥੇ ਚੰਦਭਾਨ ਕੋਈ ਲੜਾਈ ਹੋਈ ਆ ਤੇ ਤੁਹਾਡੇ ਪਾਪਾ ਦੀ ਗੱਡੀ ਭੰਨ ਦਿੱਤੀ ਗਈ ਆ, ਤੇ ਪਾਪਾ ਬਾਰੇ ਸਾਨੂੰ ਕੋਈ ਦੱਸਿਆ ਨਹੀਂ।
ਹੂੰ ਹੂੰ ਪਾਪੇ ਨੂੰ ਸੱਟ ਫੇਟ?
ਉਹਦਾ ਕੋਈ ਸਾਨੂੰ ਇਹ ਪਤਾ ਨਹੀਂ, ਨਾ ਕਿ ਸਾਨੂੰ ਮਹਿਕਮੇ ਨੇ ਦੱਸਿਆ। ਸਾਨੂੰ ਫੋਨ ਫੋਨ ਕੀਤਾ ਗਿਆ ਉਹਨਾਂ ਦੇ ਨਾਲ ਦੇ ਮੁਲਾਜ਼ਮ ਵੱਲੋਂ, ਹਾਂ, ਵੀ ਤੁਹਾਡੀ ਗੱਡੀ ਭੰਨ ਦਿੱਤੀ।
ਤੇਰੇ ਪਾਪੇ ਨਾਲ ਗੱਲ ਹੋਈ ਆ ਉਹਦੇ ਫੋਨ ਤੇ ਤੇਰੀ?
ਨਹੀਂ, ਨਹੀਂ ਹੋਈ ਸਰ।
ਬੰਦ ਆ ਰਿਹਾ ਜਾਂ ਕੀ ਕਰਨਾ?
ਬੰਦ ਆ ਰਿਹਾ ਜੀ।
ਕਿੱਥੋਂ ਰਹਿਣ ਵਾਲੇ ਪਾਪਾ ਤੇਰੇ?
ਮੇਰੇ ਅਬੂ ਕੋਟਲੀ।
ਮੈਡਮ ਦੇ ਰੋੜਾ ਲੱਗਾ ਪੈਰ ਤੇ।
ਹਾਂਜੀ, ਰੋੜਾ ਵੱਜਿਆ
ਰੋੜਾ ਵੱਜਾ। ਮੇਰੇ ਆ ਰੋੜਾ ਇੱਥੇ ਵੱਜਾ।
ਅੱਛਾ, ਗੱਡੀ ਕਿਹਦੀ ਭੰਨੀ ਗਈ ਹੈ? ਗੱਡੀ ਭੰਨੀ ਗਈ ਮੁਲਾਜ਼ਮ ਨੇ ਕਿਸੇ ਦੀ?
ਪਤਾ ਨਹੀਂ ਬਾਈ ਉਹਦੇ ਬਾਰੇ।
ਹਾਂਜੀ,
ਆਰਮੀ ਸੀਗੇ, ਕਮਾਂਡੋ ਵੀ ਸੀਗੇ, ਏਆਰਪੀ ਦੇ, ਉਹਨਾਂ ਦੀ ਗੱਡੀ ਭੰਨੀ ਗਈ ਹੈ।
ਅੱਛਾ, ਹੁਣ ਠੀਕ ਹੋ ਸਾਰੇ ਤੁਸੀਂ?
ਹਾਲਾਂਕਿ ਇਸ ਤੋਂ ਪਹਿਲਾਂ ਪੁਲਿਸ ਦੇ ਕੁਝ ਮੁਲਾਜ਼ਮ ਝਗੜੇ ਨੂੰ ਨਿਪਟਾਉਣ ਪਹੁੰਚੇ ਸੀ, ਪਰ ਕੁਝ ਲੋਕਾਂ ਨੇ ਪੁਲਿਸ ਤੇ ਹੀ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਐਸਐਸਪੀ ਡਾਕਟਰ ਪ੍ਰਗਿਆ ਜੈਨ ਸਮੇਤ ਹੋਰ ਪੁਲਿਸ ਅਧਿਕਾਰੀ ਅਤੇ ਵੱਖ-ਵੱਖ ਥਾਣਿਆਂ ਦੀ ਪੁਲਿਸ ਫੋਰਸ ਮੌਕੇ ਤੇ ਪਹੁੰਚੀ ਅਤੇ ਪ੍ਰਦਰਸ਼ਨਕਾਰੀਆਂ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ। ਐਸਐਸਪੀ ਨੇ ਚੇਤਾਵਨੀ ਦਿੱਤੀ ਕਿ ਪੁਲਿਸ ਤੇ ਹਮਲਾ ਕਰਨ ਵਾਲੇ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਵੇਗਾ।
ਇਹ ਚੰਦਭਾਨ ਪਿੰਡ 'ਚ ਅ, ਜੈਤੋ ਇਲਾਕੇ 'ਚ ਇੱਕ ਜਿਹੜਾ ਸਿਟਿੰਗ ਸਰਪੰਚ ਹੈ ਕੁਲਦੀਪ, ਉਹਨੇ ਅੱਜ ਸਵੇਰੇ ਚਾਲੀ ਪੰਜਾਹ ਬੰਦੇ ਲੈ ਕੇ ਆਪੋਜ਼ਿਟ ਜਿਹੜੀ ਧਿਰ ਹੈ ਉੱਥੇ ਉਹਦੇ ਘਰੇ ਹੀ ਪਹੁੰਚੇ ਔਰ ਉਹਨਾਂ ਨੂੰ ਲਲਕਾਰੇ ਵੀ ਮਾਰੇ, ਔਰ ਉਸ ਤੋਂ ਬਾਅਦ ਪੁਲਿਸ ਨੇ ਉਹਨਾਂ ਦਾ ਬ- ਬਚਾਵ ਜਦੋਂ ਕੀਤਾ, ਉਸ ਤੋਂ ਬਾਅਦ ਇਹ ਕੁਲਦੀਪ ਧਿਰ, ਜਿਹੜਾ ਪਹਿਲਾਂ ਹੀ ਇੱਕ ਡਿਫਾਲਟਰ ਬੰਦਾ ਹੈ, ਉਹ ਇੱਥੇ ਆ ਕੇ ਪੰਜਾਹ ਬੰਦਿਆਂ ਨਾਲ ਪਿੰਡ ਦੀ ਜਿਹੜਾ ਚੌਂਕ ਹੈ ਉੱਥੇ ਬਹਿ ਗਿਆ। ਪੁਲਿਸ ਨੇ ਇਹਦੇ ਨਾਲ ਇੰਗੇਜ ਵੀ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹਨਾਂ ਨੂੰ ਵਾਰਨ ਵੀ ਕੀਤਾ ਕਿ ਅ, ਤੁ- ਅਸੀਂ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਕਰਾਂਗੇ, ਬਟ ਉਹਨਾਂ ਨੇ ਪੁਲਿਸ ਦੀ ਕੋਈ ਗੱਲ ਨਹੀਂ ਸੁਣੀ and they attacked the police, ਔਰ ਉਹਨਾਂ ਨੇ ਪੁਲਿਸ ਪਾਰਟੀ ਜਿਹੜੀ ਉੱਥੇ ਸੀ ਲਾਅ ਐਂਡ ਆਰਡਰ ਡਿਊਟੀ ਤੇ, ਉੱਤੇ ਇੱਟ ਵੱਟਿਆਂ ਨਾਲ ਉਹਨਾਂ ਨੇ ਵਾਰ ਕੀਤਾ। ਔਰ ਫਿਰ ਉਹਦੇ ਹੀ ਰਿਸਪੌਂਸ 'ਚ ਅਸੀਂ ਸਾਰੇ ਜੀਓਜ਼, ਐਸਐਚਓਜ਼ ਇੱਥੇ ਆਏ ਨੇ, ਔਰ ਜਿਹੜਾ ਜਿਹੜਾ ਬੰਦਾ ਪੁਲਿਸ ਤੇ ਅਟੈਕ ਕਰਦਾ ਹੈ ਜਾਂ ਪੁਲਿਸ ਦੀ ਜਿਹੜੀ ਕਾਨੂੰਨਨ ਡਿਊਟੀ ਹੈ ਉਹਦੇ ਵਿੱਚ ਵਿਘਨ ਪਾਉਂਦਾ ਹੈ, ਅਸੀਂ ਉਹਨੂੰ ਕਿਸੇ ਨੂੰ ਵੀ ਸਪੇਅਰ ਨਹੀਂ ਕਰਾਂਗੇ, ਕਿਉਂਕਿ ਸਾਡੇ ਵਾਸਤੇ ਲਾਅ ਐਂਡ ਆਰਡਰ ਮੇਨਟੇਨ ਰੱਖਣਾ ਔਰ ਪਬਲਿਕ ਆਰਡਰ ਮੇਨਟੇਨ ਰੱਖਣਾ ਇੱਕ ਟੌਪ ਮੋਸਟ ਪ੍ਰਾਇੋਰਟੀ ਹੈ। We will identify each and every person who was involved in this attack or trying to attack the police party and we'll round him up and book them under
police ਨੂੰ ਕਿਆਸ ਸੀ ਕਿ ਐਡਾ ਵੱਡਾ ਘਟਨਾ ਹੋ ਸਕਦੀ ਹੈ? ਪੁਲਿਸ ਨੂੰ ਕੋਈ ਪਹਿਲਾਂ ਕਿਆਸ ਸੀ ਇਹ ਗੱਲ ਦੀ?
जी देखिए, ये एक इनकी तरफ से एक पथराव ਹੋਇਆ ਹੈ ਔਰ ਪੁਲਿਸ ਨੇ ਰਿਟੈਲੀਏਟ ਕੀਤਾ ਔਰ ਸਾਡਾ ਰਿਸਪੌਂਸ ਬਹੁਤ ਸਵਿਫਟ ਸੀ। ਤੁਸੀਂ ਸਾਰੇ ਹੀ ਉੱਥੇ ਸੀ and all the senior officers, we reached the spot immediately, including me, and we have rounded up most of them, ਔਰ ਜਿੰਨੇ ਰਹਿ ਗਏ ਨੇ ਦੋ ਚਾਰ, ਅਸੀਂ ਉਹਨਾਂ ਨੂੰ ਵੀ ਫੜ ਲਾਂਗੇ।
ਮੈਡਮ।
ਮੁਲਾਜ਼ਮ ਇੰਜਰਡ ਹੋਏ? ਮੇਲ ਫੀਮੇਲ ਕੋਈ ਕਿੰਨੇ ਇੰਜਰਡ ਹੋਏ?
ਪੁਲਿਸ ਕਰਮੀ ਵੀ ਜ਼ਖਮੀ ਹੋਏ ਗਏ ਜੀ।
ਜੀ, ਪੁਲਿਸ ਨੂੰ ਜਿਹੜੀ ਇੰਜਰੀਜ਼ ਹੈਗੀ, ਉਹਨਾਂ ਦਾ ਅਸੀਂ ਐਮਐਲਆਰ ਕਰਾਵਾਂਗੇ ਔਰ ਉਹਨਾਂ ਦੇ ਸਟੇਟਮੈਂਟ ਦੇ ਬੇਸਿਸ ਤੇ ਅਸੀਂ ਪ੍ਰੋਪਰ ਕਾਰਵਾਈ
ਪਤਾ ਜੀ ਹਲੇ ਤੱਕ ਪਤਾ ਲੱਗਿਆ?
ਕਿੰਨੇ ਕੁ ਮੁਲਾਜ਼ਮ ਕਿੰਨੇ ਕੁ ਮੁਲਾਜ਼ਮ
ਅ, ਜੀ, ਅਸੀਂ ਉਹਨਾਂ ਨੂੰ ਐਡਮਿਟ ਕਰਾਇਆ ਹੈ। ਮਾਈਨਰ ਇੰਜਰੀਜ਼ ਹੈ ਜਾਂ ਜੋ ਵੀ ਡਾਕਟਰ ਕਹਿਣਗੇ ਉਹਦੇ ਹਿਸਾਬ ਨਾਲ, but yes, we have been able to timely prevent any major incident ਔਰ ਸਾਡਾ ਰਿਸਪਾਂਸ ਬਹੁਤ ਸਵਿਫਟ ਸੀਗਾ ਔਰ ਬਹੁਤ ਹੀ ਇੱਕ ਡਿਸਾਈਸਿਵ action C. We want to send a message ਕਿ ਪਬਲਿਕ ਆਰਡਰ ਨੂੰ ਅਸੀਂ ਖਰਾਬ ਨਹੀਂ ਹੋਣਾ।
ਘਟਨਾ ਅੰਜਾਮ ਵਾਲਿਆਂ ਨੂੰ ਕਿੰਨੇ ਕੁ ਨੂੰ ਕਾਬੂ ਕੀਤਾ ਹੁਣ ਤੱਕ ਜੀ?
ਅ, ਜੀ, that is yet to be verified, but ਜਿੰਨੇ ਵੀ ਬੰਦੇ ਉੱਥੇ ਸੀ, ਉਹਦੇ ਵਿੱਚੋਂ ਮੈਕਸਿਮਮ ਆਲਰੇਡੀ ਫੜੇ ਗਏ ਨੇ। ਉਹਨਾਂ ਨੂੰ ਕੱਲੇ ਕੱਲੇ ਨੂੰ ਅਸੀਂ ਬੁੱਕ ਕਰਾਂਗੇ। ਜਿਹੜੇ ਬਾਕੀ ਰਹਿ ਗਏ ਨੇ, ਉਹਨੂੰ ਵੀਡੀਓ ਸੇ ਆਇਡੈਂਟੀਫਾਈ ਕਰਕੇ ਉਹਨੂੰ ਵੀ ਰਾਉਂਡ ਅਪ।
ਹੁਣ ਸਥਿਤੀ ਸਹੀ ਹੈ ਜੀ? ਹੁਣ ਸਹੀ ਹੈ ਸਰ?
ਬਿਲਕੁਲ ਠੀਕ ਹੈ ਜੀ, it's completely.
ਜਾਣਕਾਰੀ ਮੁਤਾਬਕ ਪਿੰਡ ਦੀ ਸਰਪੰਚ ਵੀ ਦਲਿਤ ਭਾਈਚਾਰੇ ਨਾਲ ਸੰਬੰਧ ਰੱਖਦੀ ਏ ਅਤੇ ਹਾਲ ਹੀ ਵਿੱਚ ਹੋਈਆਂ ਵੋਟਾਂ 'ਚ ਉਹਨਾਂ ਨੂੰ ਪਿੰਡ ਦਾ ਸਰਪੰਚ ਚੁਣਿਆ ਗਿਆ ਸੀ, ਪਰ ਹੁਣ ਜਦੋਂ ਸਰਪੰਚ ਵੱਲੋਂ ਪਿੰਡ 'ਚ ਵਿਕਾਸ ਕਾਰਜ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪਿੰਡ ਦੇ ਇੱਕ ਜ਼ਿਮੀਂਦਾਰ ਭਾਈਚਾਰੇ ਦੇ ਵਿਅਕਤੀ ਨੇ ਇਸ ਦਾ ਵਿਰੋਧ ਕੀਤਾ, ਜਿਸ ਕਾਰਨ ਪਿੰਡ 'ਚ ਇਹ ਪੂਰਾ ਵਿਵਾਦ ਪੈਦਾ ਹੋ ਗਿਆ। Bureau report, Central Punjab T V.